ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ। ਭੈਣਾਂ ਦੀ ਬਹੁਤ ਜ਼ਿਆਦਾ ਖਾਸ ਡਿਮਾਂਡ ਸੀਗੀ ਕਿ ਭੈਣੇ phulkari ਟਰੇਸ ਕਰਨ ਬਾਰੇ ਜ਼ਰੂਰ ਦੱਸੋ। ਸੋ ਜਿਹੜਾ ਅੱਜ ਆਪਾਂ ਡਿਜ਼ਾਈਨ ਬਣਾ ਰਹੇ ਹਾਂ, ਇਹ ਬਹੁਤ ਜ਼ਿਆਦਾ ਟ੍ਰੈਂਡਿੰਗ ਵਾਲਾ ਡਿਜ਼ਾਈਨ ਹੈ। ਇਹਦੇ ਲਈ ਤੁਸੀਂ ਕੀ ਕਰਨਾ, ਪਹਿਲਾਂ ਇਸ ਤਰ੍ਹਾਂ ਥੱਲੋਂ ਜਿਵੇਂ ਮੈਂ ਇਧਰੋਂ ਛੱਡਿਆ ਹੋਇਆ, ਤਾਂ ਤੁਸੀਂ ਪੱਲਾ ਛੱਡ ਦੇਣਾ ਖਾਲੀ ਕੱਪੜਾ ਜਿੰਨਾ ਤੁਸੀਂ ਛੱਡਣਾ ਚਾਹੁੰਦੇ ਹੋ। ਆਪਾਂ 4.5 ਇੰਚ ਦਾ ਪੱਲਾ ਛੱਡਦੇ ਹਾਂ, ਤਾਂ ਤੁਸੀਂ ਇਹ ਪੱਲਾ 5 ਇੰਚ ਜਾਂ 6 ਇੰਚ ਵੀ ਛੱਡ ਸਕਦੇ ਹੋ। ਜੋ ਜਿੰਨਾ ਵੀ ਤੁਹਾਡਾ ਜੀ ਕਰਦਾ ਤੁਸੀਂ ਓਨਾ ਇਹ ਵਾਲਾ ਪੱਲਾ ਜਿਹੜਾ ਛੱਡ ਸਕਦੇ ਹੋ। ਤਾਂ ਹੁਣ ਆਪਾਂ ਇਹ ਸਾਰਾ ਨਿਸ਼ਾਨ ਲਗਾਉਣੇ ਆ। ਪਹਿਲਾਂ ਨੀਚੋਂ ਦੇਖ ਲਓ ਕਿ ਤੁਹਾਡਾ ਕੱਪੜਾ ਤਾਂ ਨਹੀਂ ਕਾਣ ਦੇ ਵਿੱਚ ਹੈਗਾ। ਜੇਕਰ ਕਾਣ ਦੇ ਵਿੱਚ ਹੋਇਆ ਤਾਂ ਤੁਸੀਂ ਉਹ ਕਾਣ ਕੱਢ ਲੈਣੀ ਆ। ਕਾਣ ਕੱਢਣ ਤੋਂ ਬਾਅਦ ਇਹ ਵਾਲੇ ਪੱਲੇ ਦੇ ਨਿਸ਼ਾਨ ਲਗਾਉਣੇ ਆ। ਨਿਸ਼ਾਨ ਲਗਾਉਣ ਦੇ ਲਈ ਤੁਹਾਨੂੰ ਇੱਕ ਚੌਕ ਦੀ ਜ਼ਰੂਰਤ ਪਵੇਗੀ ਜਾਂ ਤੁਸੀਂ ਇਰੇਜ਼ੇਬਲ ਪੈਨ ਯੂਜ਼ ਕਰ ਸਕਦੇ ਹੋ, ਠੀਕ ਹੈ। ਸੋ ਇਸ ਤਰ੍ਹਾਂ ਅਸੀਂ ਨਿਸ਼ਾਨ ਲਗਾਉਣ ਤੋਂ ਬਾਅਦ ਤਾਂ ਫਿਰ ਉਸ ਤੋਂ ਬਾਅਦ ਤੁਸੀਂ ਕੰਨੀ ਵੇਖਣੀ ਹੈ ਕਿ ਤੁਸੀਂ ਕੰਨੀ ਦੇ ਉੱਤੇ ਕਿੰਨੀ ਸਪੇਸ ਛੱਡਣੀ ਹੈ। ਆਪਾਂ ਅੱਧੇ ਇੰਚ ਦੀ ਸਪੇਸ ਛੱਡਾਂਗੇ। ਫਿਰ ਜੋ ਸਾਡੇ ਕੋਲ ਆਹ ਵਾਲਾ ਕੱਪੜਾ ਬਚ ਗਿਆ, ਤਾਂ ਸਾਡੇ ਕੋਲ ਜਿਹੜਾ ਆਹ ਵਾਲਾ ਕੱਪੜਾ ਬਚੂਗਾ, ਇਹਦੇ ਨੂੰ ਅਸੀਂ 2-2 ਇੰਚ ਦੇ ਨਿਸ਼ਾਨ ਲਗਾਉਣੇ ਆ। ਲੰਮੀ ਚੌੜਾਈ ਦੇ ਵਿੱਚ 2-2 ਇੰਚ ਦੇ ਨਿਸ਼ਾਨ ਲਗਾਵਾਂਗੇ। ਸੋ ਮੇਰੇ ਕੋਲੇ ਥੋੜਾ ਜਿਹਾ ਇਹ ਜਿਹੜਾ ਨਾਪ ਹੈ ਜ਼ਿਆਦਾ ਹੋ ਰਿਹਾ, ਤਾਂ ਆਪਾਂ 2 ਇੰਚ ਤੋਂ ਹਲਕਾ ਜਿਹਾ ਇੱਕ ਸੂਤ ਵੱਧ ਨਿਸ਼ਾਨ ਲਗਾਵਾਂਗੇ ਤਾਂ ਕਿ ਆਪਾਂ ਜੋ 1 ਇੰਚ ਵੱਧ ਰਿਹਾ ਆਪਾਂ ਉਹਨੂੰ ਐਡਜਸਟ ਕਰ ਸਕੀਏ। ਤਾਂ ਮੈਂ 2 ਇੰਚ ਤੇ ਇੱਕ ਸੂਤ ਦੇ ਨਿਸ਼ਾਨ ਲਗਾ ਰਹੀ ਹਾਂ। ਸੋ ਇਹ ਬਹੁਤ ਜ਼ਿਆਦਾ ਟ੍ਰੈਂਡਿੰਗ ਡਿਜ਼ਾਈਨ ਹੈ ਜੀ ਤੇ ਬਹੁਤ ਜ਼ਿਆਦਾ ਟਾਈਮ ਵੀ ਲੱਗਦਾ ਇਹਨੂੰ ਜਦੋਂ ਅਸੀਂ ਛਾਪਦੇ ਹਾਂ। ਤੁਸੀਂ ਇਹਨੂੰ ਟਰੇਸ ਪੇਪਰ ਦੇ ਉੱਤੇ ਵੀ ਬਣਾ ਕੇ ਛਾਪ ਸਕਦੇ ਹੋ, ਤੁਸੀਂ ਇਹਨੂੰ ਕਿਸੇ ਵੀ ਤਰੀਕੇ ਦੇ ਨਾਲ ਆਪਦਾ phulkari ਦੇ ਉੱਤੇ ਛਾਪ ਸਕਦੇ ਹੋ। ਸੋ ਜੋ ਅਸੀਂ ਤਰੀਕਾ ਯੂਜ਼ ਕਰਦੇ ਹਾਂ ਜੀ, ਅਸੀਂ ਪੈਨ ਦੇ ਨਾਲ ਹੀ ਛਾਪਦੇ ਹਾਂ, ਹੋਰ ਅਸੀਂ ਕਿਸੇ ਵੀ ਚੀਜ਼ ਨੂੰ ਯੂਜ਼ ਨਹੀਂ ਕਰਦੇ, ਕਿਉਂਕਿ ਜਿਹੜਾ ਆਪਾਂ ਲਾਜ਼ਬਰ ਦੇ ਨਾਲ ਟਰੇਸਿੰਗ ਕਰਦੇ ਹਾਂ ਉਹ ਟਰੇਸਿੰਗ ਮਿਟਦੀ ਨਹੀਂ ਹੈਗੀ। ਸੋ ਇਸ ਤਰ੍ਹਾਂ ਤੁਸੀਂ ਨਿਸ਼ਾਨ ਲਗਾ ਲੈਣੇ ਆ। ਇਸ ਤਰ੍ਹਾਂ ਨਿਸ਼ਾਨ ਲਗਾਉਣ ਤੋਂ ਬਾਅਦ ਤੁਸੀਂ ਕਿੰਨੇ ਇੰਚ ਦਾ ਪੱਲਾ ਤਿਆਰ ਕਰਨਾ, ਤੁਸੀਂ ਸਾਰੀ phulkari ਦੇ ਵਿੱਚ ਡਿਜ਼ਾਈਨ ਪਾਉਣਾ, ਤੁਸੀਂ ਪੱਲਾ ਤਿਆਰ ਕਰਨਾ, ਤੁਸੀਂ ਉਹ ਵੇਖ ਲੈਣਾ। ਤਾਂ ਜਿਹੜਾ ਆਪਾਂ ਪੱਲੇ ਦੇ ਉੱਤੇ ਵਰਕ ਕਰਾਂਗੇ ਜੀ, ਆਪਾਂ 19.5 ਇੰਚ ਤੇ ਵਰਕ ਕਰਾਂਗੇ। ਇਸ ਤਰ੍ਹਾਂ ਆਹ ਲਾਈਨ ਦੇ ਉੱਤੇ ਤੁਸੀਂ ਰੱਖ ਕੇ ਤੇ ਉੱਪਰ ਨੂੰ ਜਿਹੜਾ ਇਸ ਤਰ੍ਹਾਂ 19.5 ਇੰਚ ਜਿੱਥੇ ਵੀ ਤੁਹਾਡੀ ਲੰਬਾਈ ਪੂਰੀ ਹੁੰਦੀ ਹੈ ਉੱਥੇ ਨਿਸ਼ਾਨ ਲਗਾ ਲਓ। ਆਪਾਂ ਇੱਥੇ ਨਿਸ਼ਾਨ ਲਗਾ ਰਹੇ ਹਾਂ। ਸੋ ਹੁਣ ਆਪਾਂ ਇਹ ਨਿਸ਼ਾਨ ਪੂਰੇ ਕਰਾਂਗੇ, 19.5 ਇੰਚ ਦੇ ਨਿਸ਼ਾਨ ਲਗਾਵਾਂਗੇ।
ਜਦੋਂ ਤੁਸੀਂ ਇਹ ਸਾਰੇ ਨਿਸ਼ਾਨ ਲਗਾ ਲਏ 19.5 ਇੰਚ ਦੇ, ਤਾਂ ਇਹਨੂੰ ਸਕੇਲ ਦੀ ਹੈਲਪ ਦੇ ਨਾਲ ਸਿੱਧੀ ਲਾਈਨ ਡਰਾ ਕਰ ਲਿਓ। ਸੋ ਇਹ ਜਿਹੜਾ ਵੀ ਆਪਾਂ ਡਿਜ਼ਾਈਨ ਕਰਨਾ, ਇਹ ਸਾਰਾ ਚੱਕ ਦੱਬ ਦਾ ਡਿਜ਼ਾਈਨ ਕਰਨਾ। ਆਪਾਂ ਆਰਡਰ ਦੇ ਉੱਤੇ phulkari ਬਣਾ ਰਹੇ ਸੀ ਤੇ ਮੇਰੀਆਂ ਭੈਣਾਂ ਕਾਫੀ ਜ਼ਿਆਦਾ ਮੈਨੂੰ WhatsApp ਦੇ ਉੱਤੇ ਮੈਸੇਜ ਕਰ ਰਹੀਆਂ ਸੀ ਕਿ ਦੀਦੀ ਮੈਨੂੰ ਟ੍ਰੇਸਿੰਗ ਦੱਸ ਦਿਓ, ਦੀਦੀ ਮੈਨੂੰ ਟ੍ਰੇਸਿੰਗ ਦੱਸ ਦਿਓ। ਤਾਂ ਆਪਾਂ ਅੱਜ ਸੋਚਿਆ ਕਿ ਆਪਾਂ ਇੱਕ ਵੀਡੀਓ ਹੀ ਬਣਾ ਦਿੰਨੇ ਆ। ਸੋ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਓ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਚੈਨਲ ਨੂੰ। ਹਾਂਜੀ, ਜਿਵੇਂ ਅਸੀਂ ਇੱਧਰਲੀ ਸਾਈਡ 2-2 ਇੰਚ ਦੇ ਨਿਸ਼ਾਨ ਲਗਾਏ ਸੀ, ਸੇਮ ਇੱਧਰ 2-2 ਇੰਚ ਦੇ ਨਿਸ਼ਾਨ ਲਗਾ ਲਏ। ਉਸ ਤੋਂ ਬਾਅਦ ਅਸੀਂ ਆਹ ਵਾਲੀਆਂ ਲੰਮੀਆਂ ਲਾਈਨਾਂ ਸਕੇਲ ਦੀ ਹੈਲਪ ਦੇ ਨਾਲ ਡਰਾ ਕਰ ਲੈਣੀਆਂ ਨੇ। ਐਕਚੁਅਲੀ ਨਾ ਪਹਿਲਾਂ ਫੋਨ ਬੰਦ ਹੋ ਗਿਆ ਤੇ ਮੈਂ ਲਾਈਨਾਂ ਜਿਹੜੀਆਂ ਡਰਾ ਕਰਤੀਆਂ। ਜਦੋਂ ਤੁਸੀਂ ਇਕੱਲੇ ਕੰਮ ਕਰਦੇ ਹੋ ਨਾ, ਉਦੋਂ ਤੁਹਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਵੀਡੀਓ ਬਣਾਉਣ ਸਮੇਂ। ਸੋ ਇਸ ਤਰ੍ਹਾਂ ਤੁਸੀਂ ਲਾਈਨਾਂ ਡਰਾ ਕਰ ਲੈਣੀਆਂ ਨੇ। ਮੈਂ ਥੋੜ੍ਹੀਆਂ ਜਿਹੀਆਂ ਡਾਰਕ ਕਰਦੀ ਹਾਂ ਤੇ ਤੁਸੀਂ ਵੀਡੀਓ ਵੀ ਚੈੱਕ ਕਰਿਓ ਵੀ ਥੋੜ੍ਹਾ ਜਿਹਾ ਕੰਮ ਕਰਕੇ ਦਿਖਾਉਣਾ ਕਿੰਨੀ ਵੀਡੀਓ ਲੰਮੀ ਹੁੰਦੀ ਆ, ਹਨਾ। ਦੂਸਰਾ ਇਹ ਗੱਲ ਹੈ ਕਿ ਕੁਝ ਕੁ ਭੈਣਾਂ ਸਿਰਫ ਮੈਸੇਜ ਕਰਦੀਆਂ ਨੇ ਕਿ ਦੀਦੀ ਤੁਸੀਂ ਪਲੇਨ ਕੱਪੜਾ ਦੇ ਦੋਗੇ? ਹਾਂਜੀ ਵੀਰੇ, ਅਸੀਂ ਪਲੇਨ ਕੱਪੜਾ ਦੇ ਦਿਆਂਗੇ, ਤੁਸੀਂ ਆਰਡਰ ਕਰ ਸਕਦੇ ਹੋ ਪਲੇਨ ਕੱਪੜੇ ਦੇ ਲਈ। ਸੋ ਇਸ ਤਰ੍ਹਾਂ ਤੁਸੀਂ ਲਾਈਨਾਂ ਲੰਮੀਆਂ ਡਰਾ ਕਰ ਲੈਣੀਆਂ ਨੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹਦੇ ਉੱਤੇ ਇਸ ਤਰ੍ਹਾਂ 1.5-1.5 ਇੰਚ ਦੇ ਨਿਸ਼ਾਨ ਲਗਾਉਣੇ, ਕਿਉਂਕਿ ਜਿਹੜੀ ਮੈਂ ਮਾਰਕਿੰਗ ਕੀਤੀ 19.5 ਇੰਚ, ਆਪਾਂ 1.5 ਇੰਚ ਦੇ ਹਿਸਾਬ ਨਾਲ ਕੀਤੀ ਸੀ। ਤਾਂ ਤੁਸੀਂ ਇਹ 1.5-1.5 ਇੰਚ ਦੇ ਨਿਸ਼ਾਨ ਲਗਾਉਂਦੇ ਜਾਇਓ। 1.5-1.5 ਇੰਚ ਦੀ ਮਾਰਕਿੰਗ ਕਰਨ ਤੋਂ ਬਾਅਦ 1.5-1.5 ਇੰਚ ਦੀ ਮਾਰਕਿੰਗ ਕਰ ਲਈ। ਮੈਂ ਦੋ ਲਾਈਨਾਂ ਹੀ ਕਰ ਰਹੀ ਹਾਂ, ਬਾਕੀ ਆਪਾਂ ਵੀਡੀਓ ਤੋਂ ਬਾਅਦ ਕੰਮ ਕਰਾਂਗੇ ਕੰਪਲੀਟ। ਪਹਿਲਾਂ ਮੈਂ ਵੀਡੀਓ ਬਣਾਈ ਗਈ, ਵੀਡੀਓ ਬੰਦ ਹੋ ਗਈ। ਆ 1.5-1.5 ਇੰਚ ਦੀ ਅਸੀਂ ਮਾਰਕਿੰਗ ਕਰ ਲਈ ਹੈ। ਇਹਦੇ ਵਿੱਚ ਅਸੀਂ ਕੀ ਕਰਨਾ, ਜਿੱਥੇ ਇਹਦਾ ਹਾਫ ਹੁੰਦਾ, ਆ 2 ਇੰਚ ਤੇ ਅਸੀਂ ਨਿਸ਼ਾਨ ਲਾਇਆ ਸੀ ਨਾ, ਜਿਵੇਂ ਇਹਦਾ ਹਾਫ ਹੁੰਦਾ, ਇੱਥੇ ਅਸੀਂ ਹਲਕੀ ਜਿਹੀ, ਬਿਲਕੁਲ ਹਲਕੀ ਜਿਹੀ ਲਾਈਨ ਲਾ ਲਿਓ ਜਾਂ ਨਿਸ਼ਾਨ ਲਗਾ ਲਿਓ। ਜਿਵੇਂ ਇਹ ਵੀ 2 ਇੰਚ ਦਾ ਹੁੰਦਾ, 1-1 ਇੰਚ ਦੇ ਇਸ ਤਰ੍ਹਾਂ ਹਲਕੇ ਹਲਕੇ ਡਾਟਸ ਲਗਾ ਲਿਓ ਤਾਂ ਕਿ ਜਮਾ ਸਹੀ ਸੈਂਟਰ ਹੋ ਸਕੇ ਇਹਨਾਂ ਲਾਈਨਾਂ ਦਾ। ਜੇਕਰ ਤੁਸੀਂ ਟਰੇਸ ਪੇਪਰ ਤੇ ਬਣਾਉਣੇ ਹੋ ਤਾਂ ਉਹਦੇ ਉੱਤੇ ਇੱਕ ਲਾਈਨ ਕਰ ਸਕਦੇ ਹੋ, ਲਾਈਨ ਬਣਾ ਕੇ ਸਹੀ ਟਰੇਸ ਬਣ ਜਾਂਦਾ। ਸੋ ਇਸ ਤਰ੍ਹਾਂ ਹੋ ਗਿਆ। ਤਾਂ ਅਸੀਂ ਪਹਿਲਾਂ ਦੂਸਰਾ ਲੜ ਚੈੱਕ ਕਰਾਂਗੇ ਕਿ ਕੰਨੀ ਦੇ ਉੱਤੇ ਵਰਕ ਕਿਹੜਾ ਆਇਆ।
ਜਿਵੇਂ ਆਹ ਕੰਨੀ ਮੈਂ ਛਾਪੀ ਹੋਈ ਹੈ ਤੇ ਨੀਚੇ ਵੱਲ ਨੂੰ ਵਰਕ ਜਾ ਰਿਹਾ, ਤਾਂ ਅਸੀਂ ਉਧਰ ਨੂੰ ਉੱਪਰ ਵੱਲ ਨੂੰ ਹੀ ਵਰਕ ਕਰਾਂਗੇ ਪਹਿਲਾਂ, ਇਸ ਤਰ੍ਹਾਂ ਐਵੇਂ। ਇੱਥੇ ਇਹਦਾ ਸੈਂਟਰ ਹੋ ਗਿਆ, ਇੱਥੋਂ ਟੇਢੀ ਲਾਈਨ ਹੈ ਜਿਹੜੀ ਨੀਚੇ ਵੱਲ ਨੂੰ ਜਾਊਗੀ, ਠੀਕ ਹੈ। ਇਹ ਟੇਢੀ ਲਾਈਨ ਨੀਚੇ ਵੱਲ ਨੂੰ ਗਈ, ਫਿਰ ਅਸੀਂ ਦੁਬਾਰੇ ਸ਼ੁਰੂ ਕਰਾਂਗੇ ਡਰਾ, ਉੱਪਰ ਨੂੰ ਗਏ। ਤਾਂ ਹੁਣ ਜਿਹੜੀ ਆਹ ਟੇਢੀ ਲਾਈਨ ਲੈ ਕੇ ਜਾਣੀ ਹੈ, ਅਸੀਂ ਦੋ ਲਾਈਨਾਂ 'ਚ ਮੈਚ ਕਰਾਂਗੇ। ਨੀਚੇ ਵੱਲ ਨੂੰ ਆਈ, ਇੱਥੋਂ ਅਸੀਂ ਫੇਰ ਨੀਚੇ ਨੂੰ ਲੈ ਕੇ ਗਏ, ਇੱਥੋਂ ਅਸੀਂ ਨੀਚੇ ਨੂੰ ਲੈ ਕੇ ਗਏ, ਤਾਂ ਇੱਥੋਂ ਉੱਪਰ ਨੂੰ। ਤਾਂ ਦੋ ਲਾਈਨਾਂ 'ਚ ਟੇਢੀ ਲਾਈਨ ਉੱਪਰ ਵੱਲ ਨੂੰ ਜਾਊਗੀ, ਦੋ ਲਾਈਨਾਂ 'ਚ ਜਿਹੜੀ ਟੇਢੀ ਲਾਈਨ ਹੈ ਉਹ ਇਸ ਤਰ੍ਹਾਂ ਨੀਚੇ ਵੱਲ ਨੂੰ ਆਊਗੀ। ਕਿਉਂਕਿ ਸਾਡਾ ਇਹ ਰੋਜ਼ ਦਾ ਕੰਮ ਹੈ ਟਰੇਸ ਕਰਨਾ, ਤਾਂ ਮੈਂ ਲਾਈਨ ਬਿਨਾਂ ਨਿਸ਼ਾਨ ਲਾਏ ਵੀ ਕਰਤੀ ਆ, ਪਰ ਤੁਸੀਂ ਜਦੋਂ ਟਰੇਸ ਕਰੋਗੇ ਤਾਂ ਤੁਹਾਨੂੰ ਇਹ ਨਿਸ਼ਾਨ ਲਗਾ ਕੇ ਹੀ ਕਰਨੀ ਪਊਗੀ। ਫਿਰ ਅਸੀਂ ਉੱਪਰ ਵੱਲ ਨੂੰ ਜਾਵਾਂਗੇ ਇਸ ਤਰ੍ਹਾਂ ਅੱਧ ਤੱਕ, ਅੱਧ ਤੋਂ ਅਸੀਂ ਨੀਚੇ ਨੂੰ ਆਵਾਂਗੇ, ਫਿਰ ਅਸੀਂ ਇੱਧਰ ਨੀਚੇ ਨੂੰ। ਤਾਂ ਇਹ ਜਿਗ ਜੈਗ ਦਾ ਵਰਕ ਹੋਊਗਾ, ਇੱਕ ਲਾਈਨ 'ਚ ਉੱਪਰ ਵੱਲ ਨੂੰ ਫੁੱਲਾਂ ਦੇ ਮੂੰਹ ਹੋਣਗੇ ਤੇ ਇੱਕ ਲਾਈਨ 'ਚ ਨੀਚੇ ਵੱਲ ਨੂੰ ਫੁੱਲਾਂ ਦੇ ਮੂੰਹ ਹੋਣਗੇ। ਜਿਵੇਂ ਆਹ ਲਾਈਨ ਨੀਚੇ ਵੱਲ ਨੂੰ ਹੈ, ਤਾਂ ਇੱਥੇ ਅਸੀਂ ਤਿੰਨ ਪੱਤੀਆਂ ਡਰਾ ਕਰਨੀਆਂ ਨੇ। ਪਹਿਲੀ ਲਾਈਨ ਉੱਪਰ ਵੱਲ ਨੂੰ, ਦੂਜੀ ਲਾਈਨ ਨੀਚੇ ਵੱਲ ਨੂੰ। ਤਾਂ ਇਸ ਤਰ੍ਹਾਂ ਅਸੀਂ ਇਹ ਵਾਲਾ ਜਿਹੜਾ ਡਰਾ ਕਰ ਸਕਦੇ ਹਾਂ, ਠੀਕ ਹੈ। ਤਾਂ ਇਹ ਡਰਾ ਹੋ ਗਿਆ। ਦੂਸਰਾ ਤੁਸੀਂ ਕੀ ਕਰਨਾ, ਜਿਹੜੇ ਸੈਂਟਰ ਦੇ ਵਿੱਚ ਫੁੱਲ ਪਾਉਣੇ ਆ, ਤੁਸੀਂ ਆਹ ਕੱਪੜੇ ਦਾ ਅੱਧ ਕਰ ਲੈਣਾ। ਇਹਦਾ ਅੱਧ ਇੱਥੇ ਆਹ ਕਰੀਜ਼ ਦੇ ਉੱਤੇ ਹੁੰਦਾ ਹੁੰਦਾ। ਪਹਿਲਾਂ ਤੁਸੀਂ ਇਹਨੂੰ ਮੇਜ਼ਰ ਕਰੋਗੇ, ਤੁਹਾਨੂੰ ਅੱਧ ਕਰਨਾ ਦੱਸਦੇ ਆ। ਪਹਿਲਾਂ ਇਸ ਤਰ੍ਹਾਂ ਤੁਸੀਂ ਸਾਰਾ ਕੱਪੜਾ ਜਿਹੜਾ ਵਿਛਾ ਕੇ ਮੇਜ਼ਰ ਕਰ ਲੈਣਾ ਕਿ ਕਿੰਨੀ ਇਹਦੀ ਚੌੜਾਈ ਆ। ਜਿਹੜੀ ਇਹਦੀ ਚੌੜਾਈ ਹੈ ਜੀ, ਇਹਦੀ ਚੌੜਾਈ ਹੈਗੀ ਹੈ 40 ਇੰਚ, ਤਾਂ ਜਿਹੜਾ ਇਹਦਾ ਅੱਧ ਹੈ ਉਹ ਹੋਊਗਾ 20 ਇੰਚ। ਤੇ ਜਿਹੜਾ ਮੈਂ ਦੂਸਰੇ ਪਾਸੇ ਫੁੱਲ ਬਣਾਇਆ ਸੀ, ਉਹ ਆਪਾਂ ਨੀਚੇ ਤੋਂ 4.5 ਇੰਚ ਸਪੇਸ ਛੱਡੀ ਸੀ। 20 ਇੰਚ ਦਾ ਅੱਧ ਹੋ ਗਿਆ, 4.5 ਤੋਂ ਆਪਾਂ ਸਪੇਸ ਛੱਡੀ ਸੀ। ਤਾਂ ਇੱਥੇ ਆਪਾਂ 3 ਇੰਚ ਦਾ ਹਾਫ ਕਰਨਾ, ਆਪਾਂ 3 ਇੰਚ ਦਾ ਫੁੱਲ ਪਾਉਣੇ ਆ। 3 ਇੰਚ ਦਾ ਹਾਫ 1.5 ਹੋ ਗਿਆ, ਤਾਂ ਆਪਾਂ ਇੱਥੇ 1.5 ਇੰਚ ਪਾਵਾਂਗੇ। ਇਸ ਤਰ੍ਹਾਂ ਅਸੀਂ 1.5 ਇੰਚ ਕਰ ਲਿਆ। ਫਿਰ ਚੌੜਾਈ ਦੇ ਵਿੱਚ 3 ਇੰਚ ਦਾ ਅੱਧ ਕਰਕੇ ਸੈਂਟਰ ਤੇ ਧਰਿਆ 1.5 ਇੰਚ, ਤਾਂ ਆਹ ਵਾਲਾ ਅਸੀਂ ਇਸ ਤਰ੍ਹਾਂ ਲਾਈਨ ਲਾਤੀ। ਫਿਰ ਅਸੀਂ ਇੱਥੇ ਟੇਢੀ ਲਾਈਨ ਡਾਇਗਨਲੀ ਮੈਚ ਕਰਨੀ ਹੈ, ਇਸ ਤਰ੍ਹਾਂ ਮੈਚ ਕਰਤੀ। ਫਿਰ ਡਾਇਗਨਲੀ ਅਸੀਂ ਟੇਢੀ ਲਾਈਨ ਮੈਚ ਕਰਨੀ ਹੈ, ਇਸ ਤਰ੍ਹਾਂ ਮੈਚ ਕਰਤੀ। ਤਾਂ ਇਹ 8 ਜਿਹੜੀਆਂ ਲਾਈਨਾਂ ਬਣ ਜਾਣਗੀਆਂ ਟੋਟਲ, 1, 2, 3, 4, 5, 6, 7, 8। ਤਾਂ ਇਹਨਾਂ ਦੇ ਕਿਨਾਰਿਆਂ ਦੇ ਉੱਤੇ ਅਸੀਂ ਜਿਹੜੀਆਂ ਪੱਤੀਆਂ ਬਣਾਵਾਂਗੇ।
ਠੀਕ ਹੈ ਜੀ, ਇਸ ਤਰ੍ਹਾਂ ਜਿਹੜਾ ਅਸੀਂ ਇਹ ਫੁੱਲ ਬਣਾ ਸਕਦੇ ਹਾਂ। ਬਹੁਤ ਜ਼ਿਆਦਾ ਟ੍ਰੈਂਡਿੰਗ ਡਿਜ਼ਾਈਨ ਆ। ਤਾਂ ਤੁਹਾਨੂੰ ਕਿਵੇਂ ਲੱਗਿਆ ਵੀਡੀਓ, ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਫੋਲੋ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰੋ। ਤਾਂ ਜਿਹੜੀਆਂ ਭੈਣਾਂ ਮੇਰੀਆਂ ਆਰਡਰ ਕਰਨਾ ਚਾਹੁੰਦੀਆਂ ਨੇ, ਉਹ ਆਰਡਰ ਵੀ ਕਰ ਸਕਦੀਆਂ ਨੇ।